ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਆਉਣ ਵਾਲੀ ਪੱਚੀ ਤਰੀਕ ਦਿਨ ਸੋਮਵਾਰ ਦਿੱਲੀ ਵੱਲ ਕੂਚ ਕਰਨਾ ਜਥੇਬੰਦੀਆਂ ਨੇ। ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆਉਣ ਵਾਲੀ ਪੱਚੀ ਤਰੀਕ ਦੇ ਲਈ ਦਿੱਲੀ ਵਿੱਚ ਧਰਨਾ ਰੱਖਿਆ ਗਿਆ ਜੰਤਰ ਮੰਤਰ 'ਤੇ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਅਤੇ ਸੂਬੇ ਦੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ ਅਤੇ ਹੋਰ ਵੀ ਮੋਹਤਬਰ ਬੰਦੇ ਪਹੁੰਚ ਰਹੇ ਨੇ। ਆਪਾਂ ਜਾ ਕੇ ਧਰਨਾ ਦੇਣਾ। ਧਰਨਾ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਨੇ ਜੋ ਆਪਣੀਆਂ ਮੰਗਾਂ ਮਨਜ਼ੂਰ ਕਰਕੇ ਲਾਗੂ ਨਹੀਂ ਕੀਤੀਆਂ ਸੀ, ਹਾਲੇ ਅੱਧ ਵਿਚਾਲੇ ਹੀ ਲਟਕ ਰਹੀਆਂ ਨੇ ਅਤੇ ਆਪਣਾ ਖਨੌਰੀ ਮੋਰਚਾ ਅਤੇ ਸ਼ੰਭੂ ਮੋਰਚਾ ਚੁਕਵਾ ਦਿੱਤਾ ਸੀ ਇਸ ਪੰਜਾਬ ਸਰਕਾਰ ਨੇ। ਅਤੇ ਹੁਣ ਉਸੇ ਦੇ ਸੰਬੰਧ ਵਿੱਚ ਆਪਣਾ ਇੱਕ ਦਿਨ ਦਾ ਧਰਨਾ ਦਿੱਲੀ ਵਿੱਚ ਰੱਖਿਆ ਗਿਆ ਹੈ। ਅਤੇ ਆਪ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸਾਨ, ਮਜ਼ਦੂਰ, ਮਾਵਾਂ, ਭੈਣਾਂ ਜੋ ਵੀ ਜਾ ਸਕਦਾ ਜ਼ਰੂਰ ਧਰਨੇ 'ਤੇ ਪਹੁੰਚਿਓ। ਅਤੇ ਧਰਨੇ ਨੂੰ ਦਿੱਲੀ ਨੂੰ ਜਾਣ ਵਾਸਤੇ ਅੱਡੋ ਅੱਡੀ ਏਰੀਏ ਦੀਆਂ ਟ੍ਰੇਨਾਂ ਬਾਰੇ ਟਾਈਮ ਦਿੱਤਾ ਗਿਆ ਹੈ, ਜਿਵੇਂ ਕਿ ਮਾਨਸਾ ਏਰੀਏ ਨੂੰ ਐਤਵਾਰ ਨੂੰ ਨੌ ਵਜੇ, ਨੌ ਵੱਜ ਕੇ ਵੀਹ ਪੱਚੀ ਮਿੰਟਾਂ 'ਤੇ ਇੰਟਰਸਿਟੀ ਦਾ ਟਾਈਮ ਹੈਗਾ, ਜੋ ਸਿੱਧੀ ਦਿੱਲੀ ਜਾਊਗੀ। ਅਤੇ ਇਹੀ ਇੰਟਰਸਿਟੀ ਗਾਹਾਂ ਬੁਢਲਾਡੇ ਸਟੇਸ਼ਨ ਤੋਂ ਸਾਢੇ ਨੌ ਦੇ ਕਰੀਬ ਪੈਂਤੀ ਮਿੰਟਾਂ 'ਤੇ ਅਤੇ ਬੁਢਲਾਡੇ ਏਰੀਏ ਦੇ ਕਿਸਾਨ ਭਰਾ ਬੁਢਲਾਡੇ ਤੋਂ ਚੜ੍ਹਨਗੇ ਸਟੇਸ਼ਨ ਤੋਂ। ਅਤੇ ਦਿੱਤੇ ਟਾਈਮ 'ਤੇ ਜ਼ਰੂਰ ਪਹੁੰਚਿਓ ਅਤੇ ਵੱਧ ਤੋਂ ਵੱਧ ਕਿਸਾਨ ਭਰਾ ਜ਼ਰੂਰ ਜਾਇਓ ਆਪਣੇ ਬੈਚ ਲੈ ਕੇ, ਝੰਡੇ ਲੈ ਕੇ। ਡੰਡਾ ਅਤੇ ਝੰਡਾ ਜ਼ਰੂਰੀ ਹੈ, ਤੁਹਾਨੂੰ ਪਤਾ ਹੀ ਹੈ। ਇਹ ਦੋਨੇ ਚੀਜ਼ਾਂ, ਪਰਨਾ ਵੀ ਹੋਣਾ ਜ਼ਰੂਰੀ ਆ ਅਤੇ ਬੈਚ ਵੀ, ਅਤੇ ਝੰਡੇ 'ਚ ਡੰਡਾ ਪਾ ਕੇ ਜ਼ਰੂਰ ਲੈ ਕੇ ਜਾਇਓ। ਅਤੇ ਦੁਬਾਰਾ ਇਹੀ ਬੇਨਤੀ ਕਰਦੇ ਹਾਂ ਅਤੇ ਵੱਧ ਤੋਂ ਵੱਧ ਕਿਸਾਨ ਭਰਾ ਦਿੱਲੀ ਮੋਰਚੇ ਵੱਲ ਕੂਚ ਕਰਨ, ਜੋ ਆਪਣਾ ਇੱਕ ਦਿਨ ਲਈ ਧਰਨਾ। ਜਾਣਾ ਆਪਾਂ ਚੌਵੀ ਨੂੰ ਹੈ, ਚੌਵੀ ਤਰੀਕ ਨੂੰ ਦਿਨ ਐਤਵਾਰ ਨੂੰ ਨੌ ਸਾਢੇ ਨੌ ਵਜੇ ਦਿੱਤੇ ਗਏ ਟਾਈਮ 'ਤੇ ਆਪੋ ਆਪਣੇ ਏਰੀਏ ਦੀਆਂ ਟ੍ਰੇਨਾਂ ਦਾ ਹਿਸਾਬ ਕਿਤਾਬ ਦੇਖ ਕੇ ਅਤੇ ਚੌਵੀ ਤਰੀਕ ਨੂੰ ਜਾਣਾ ਆਪ ਸਭ ਨੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।